jalandhar ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਕਈ ਥਾਵਾਂ ਤੇ ਪਾਣੀ ਭਰ ਗਿਆ ਹੈ। ਇਸ ਦੇ ਨਾਲ ਹੀ ਬਾਰਿਸ਼ ਕਾਰਨ ਲੋਕਾਂ ਦੇ ਘਰਾਂ ਦੀਆਂ ਛੱਤਾਂ ਵੀ ਡਿੱਗ ਰਹੀਆਂ ਨੇ। ਅੱਜ ਬਸਤੀ ਸ਼ੇਖ ਦੇ ਕੋਟ ਮੁਹੱਲੇ ਤੋਂ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬਾਰਿਸ਼ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ। ਜਾਣਕਾਰੀ ਦੇ ਮੁਤਾਬਕ ਉਸ ਸਮੇਂ ਪਰਿਵਾਰ ਦੇ ਕੁਝ ਮੈਂਬਰ ਘਰੇਲੂ ਸਮਾਨ ਲੈਣ ਦੇ ਲਈ ਘਰੋਂ ਬਾਹਰ ਗਏ ਹੋਏ ਸਨ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਵਿੱਤੀ ਨੁਕਸਾਨ ਬਹੁਤ ਵੱਡਾ ਹੋਇਆ ਹੈ। ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਜਿਸ ਸਮੇਂ ਇਹ ਹਾਦਸਾ ਹੋਇਆ, ਉਸ ਸਮੇਂ ਉਹ ਘਰੋਂ ਬਾਹਰ ਸਨ। ਉਹਨਾਂ ਦੱਸਿਆ ਕਿ ਅਸੀਂ 112 ਤੇ ਵੀ ਫੋਨ ਕੀਤਾ, ਪਰ ਹੁਣ ਤੱਕ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ।
ਕੀ ਨਾਂ ਕੀ ਆਪਣਾ?
ਵਿਨੋਦ ਚੋਪੜਾ।
ਹਾਂਜੀ।
ਮਕਾਨ ਸਾਰਾ ਸਾਡਾ ਗਿਰ ਗਿਆ ਥੱਲੇ, ਦੋ ਮੰਜ਼ਿਲਾ ਜਿੰਨਾ ਕੋਈ ਸਮਾਨ ਸਾਰਾ ਥੱਲੇ ਆ ਗਿਆ ਹੈ।
ਕਿੰਨੀ ਦੇਰ ਤੋਂ ਬਣਿਆ ਹੋਇਆ ਸੀ ਘਰ?
ਇਸ ਮਤਲਬ ਕਿ ਕਾਫੀ ਟਾਈਮ ਹੋ ਗਿਆ ਹੈ, ਬਹੁਤ ਪੁਰਾਣਾ।
ਪੁਰਾਣਾ ਸੀ ਤੇ ਰਿਪੇਅਰ ਨਹੀਂ ਸੀ ਕਰਾਈ ਹੈ?
ਰਿਪੇਅਰ ਕਰਾਈ ਹੈ।
ਹਾਂਜੀ।
ਰਿਪੇਅਰ ਕਰਾਉਂਦੇ ਰਹੇ ਹਾਂ, ਉਸ ਤੋਂ ਬਾਵਜੂਦ ਵੀ ਇੱਦਾਂ।
ਕਿੰਨੇ ਵਜੇ ਆਏ ਡਿੱਗਿਆ ਹੈਗਾ?
ਇਹ 7 ਵਜੇ ਦੇ ਕਰੀਬ। 7 ਵਜੇ ਡਿੱਗਿਆ।
ਕਿੰਨਾ ਕੁ ਸਮਾਨ ਸੀ ਅੰਦਰ?
ਸਮਾਨ ਕਾਫੀ ਸਮਾਨ ਕਾਫੀ ਗਿਆ।
ਤੇ ਪਰਿਵਾਰ ਵਾਲੇ ਕਿੱਥੇ ਸਨ?
ਉਹ ਮੈਂ ਪਾਪਾ ਦੇ ਇੱਧਰ ਸੁੱਤੇ ਪਏ ਕਮਰੇ 'ਚ, ਮੈਂ ਦੁੱਧ ਲੈਣ ਗਿਆ ਸੀਗਾ।
ਇੱਕ ਮਿੰਟ, ਅੱਛਾ।
ਹਾਂਜੀ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੈ, ਬੱਚਾ।
ਕੀ ਕਹਿਣਾ ਚਾਹੁੰਦੇ ਹੋ ਜ਼ਿਲ੍ਹਾ ਪ੍ਰਸ਼ਾਸਨ ਨੂੰ?
ਸਾਡੀ ਮਦਦ ਕੀਤੀ ਜਾਵੇ।
ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਰਾਤ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250 ਕੋਟ ਮਹੱਲਾ ਬਸਤੀ ਸ਼ੇਖ।
ਬਸਤੀ ਸ਼ੇਖ। ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਕੁ ਵਜੇ ਦੀ ਗੱਲ, 7 ਕੁ ਵਜੇ ਦੀ?
7 ਕੁ ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ।
ਜੀ।
ਕਹਿੰਦੇ ਤਾਂ ਕੋਈ ਟੀਮ ਆਂਦੀ ਹੈ ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਕੁਛ ਨਹੀਂ ਆਇਆ, ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ।
ਠੀਕ ਹੈ ਸਰ।
ਨੰਬਰ ਹੀ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ, ਠੀਕ ਹੈ।